ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ ਤੇ ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਤੇ। ਤੇ ਅਮਨ ਕਢਾਈ ਕਰ ਰਹੇ ਨੇ, ਜੋ ਤੁਹਾਨੂੰ ਦੱਸਣਗੇ ਵੀ ਅੱਜ ਉਹ ਕਢਾਈ ਦੇ ਵਿੱਚ ਕੀ ਕਰ ਰਹੇ ਨੇ, ਕਿਹੜਾ ਸੂਟ ਆ ਤੇ ਕਿੱਦਾਂ ਦੀ ਕਢਾਈ ਆ। ਅਮਨ, ਕਿਹੜਾ ਸੂਟ ਆ ਇਹ?
ਇਹ ਜਾਰਜਟ ਦਾ ਸੂਟ ਹੈ।
ਅੱਛਾ, ਤੇ ਕਢਾਈ ਆਪਣਾ?
ਕਢਾਈ ਇਹ ਮੈਂ ਬਾਹਾਂ ਦੀ ਕਢਾਈ ਕਰ ਰਹੀ ਹਾਂ।
ਓਕੇ।
ਤੇ ਬਾਕੀ ਇਹਦੇ ਗਲੇ ਦੇ ਉੱਪਰ ਡਿਜ਼ਾਈਨ ਬਣਿਆ ਹੋਇਆ।
ਠੀਕ ਆ।
ਤੇ ਘੇਰੇ ਤੇ ਐਵੇਂ ਹੀ ਜਿਵੇਂ ਆਪਾਂ ਬਾਹਾਂ ਤੇ ਫੁੱਲ ਪਾਏ ਨੇ, ਸਾਰੇ ਫਰੰਟ ਤੇ ਫੁੱਲ ਨੇ।
ਠੀਕ ਆ। ਇਹ ਜਾਰਜਟ ਅਮਨ ਜਿਹੜੇ ਸੂਟ ਹੁੰਦੇ ਨੇ, ਜਿਵੇਂ ਇਹ ਚੁੰਨੀ ਵਾਂਗੂ ਹੁੰਦੇ ਨੇ ਪਤਲੇ, ਇਹ ਸਰਦੀਆਂ 'ਚ ਤਾਂ ਨਹੀਂ ਚੱਲਦੇ ਕਿ ਸਰਦੀਆਂ 'ਚ ਵੀ ਚੱਲਦੇ ਨੇ?
ਸਰਦੀਆਂ ਗਰਮੀਆਂ 'ਚ ਦੋਨੋਂ ਸੀਜ਼ਨ।
ਅੱਛਾ, ਵੀ ਸਰਦੀਆਂ, ਅੱਛਾ ਵੀ ਲੋਨ ਇਹਦੇ ਲੱਗਦੀ ਉਹ ਲੱਗਦੀ ਹੋਊ ਹੈਂ।
ਲੋਨ ਇਹਦੇ ਲੱਗਦੀ ਆ, ਮਤਲਬ ਦੋਨੇ ਗਰਮੀ ਸਰਦੀ ਸੀਜ਼ਨ ਪੈ ਜਾਂਦੇ ਨੇ।
ਸਰਦੀ 'ਚ ਫਿਰ ਠੰਡ ਨਹੀਂ ਲੱਗਦੀ ਹੋਣੀ ਯਾਰ ਇਹ 'ਚੋਂ?
ਠੰਡ ਫਿਰ ਤੁਹਾਨੂੰ ਪਤਾ ਹੈ ਲੇਡੀਜ਼ ਮਸ਼ਹੂਰ।
ਵੈਸੇ ਵੀਡੀਓ ਦੇ ਵਿੱਚ ਥੋੜ੍ਹਾ ਜਿਹਾ ਰੰਗ ਦਾ ਤੁਹਾਨੂੰ ਪਤਾ ਹੀ ਆ ਨਾ ਵੀ ਫਰਕ ਪੈ ਜਾਂਦਾ। ਵੈਸੇ ਹੁਣ ਕਿਹੜਾ ਗ੍ਰੀਨ ਹੋਇਆ ਇਹ?
ਅੰਗੂਰੀ ਜਾਂ ਗ੍ਰੀਨ ਕਲਰ ਆ,
ਅੰਗੂਰੀ ਜਾਂ ਗ੍ਰੀਨ ਆ।
ਪਿਸਤਾ ਗ੍ਰੀਨ ਕਹਿ ਸਕਦੇ ਆ ਜਾਂ ਅੰਗੂਰੀ ਗ੍ਰੀਨ।
ਇਹ ਆਪਣਾ ਉਹ ਹੋ ਗਿਆ ਨਾ, ਜਿਵੇਂ ਫੁੱਲ ਬੂਟੀਆਂ ਕਹਿੰਦੇ ਹੁੰਦੇ ਆਪਾਂ, ਜਿਵੇਂ ਇਹਦੇ ਨੀਚੇ ਚਾਰ ਪੱਤੀਆਂ ਨੇ, ਇੱਕ ਡੰਡੀ ਆ ਤੇ ਬਾਕੀ ਉੱਪਰ ਜਿਹੜਾ ਫੁੱਲ ਦੀ ਸ਼ੇਪ ਆ ਨਾ, ਉਹ ਦੋ ਆਲੇ ਦੁਆਲੇ ਪੱਤੀਆਂ ਨੇ, ਇੱਕ ਸੈਂਟਰ ਦੇ ਵਿੱਚ ਪੱਤੀ ਆ।
ਅੰਗੂਰੀ ਹੈ ਥੋੜਾ ਜਿਹਾ। ਇਹ ਛੋਟਾ ਗੁਲਾਬ ਹੈ,
ਹਾਂ, ਨਿਚਲਾ ਹਿੱਸਾ ਇਹਦਾ ਗ੍ਰੀਨ ਕਲਰ ਦੇ ਨਾਲ ਕੀਤਾ ਜਾ ਰਿਹਾ, ਮਤਲਬ ਆਹ ਗ੍ਰੀਨ ਕਲਰ ਆ,
ਕਲੀ ਕਹਿ ਸਕਦੇ ਹਾਂ ਆਪਾਂ ਗੁਲਾਬ, ਪਿਸਤਾ ਗ੍ਰੀਨ।
ਪਿਸਤਾ ਗ੍ਰੀਨ ਆ। ਤੇ ਆਹ ਦੇਖੋ ਜਿਵੇਂ ਆਹ ਪੱਤੀਆਂ ਬਣਾਈਆਂ ਨੇ, ਇਹ ਸਾਰੀਆਂ ਉਹਨਾਂ ਦੇ ਥੱਲੇ ਪੱਤੀਆਂ ਨੇ ਤੇ ਉੱਪਰ ਆਹ ਜਿਵੇਂ ਆਹ ਤੁਹਾਨੂੰ ਦਿਖ ਰਿਹਾ ਹੋਊਗਾ ਛਾਪੇ ਦੇ ਵਿੱਚ ਹੈ ਨਾ, ਇਹ ਆਹ ਕਲਰ ਦਾ ਇਹ ਆਪਣੀਆਂ ਉੱਪਰਲੀਆਂ ਪੱਤੀਆਂ ਕੱਢੀਆਂ ਜਾਣਗੀਆਂ। ਹਾਂ, ਇੱਕ ਇਹ ਗੱਲ ਜ਼ਰੂਰ ਉਹ ਰੱਖਿਓ ਵੀ ਜਿਵੇਂ ਜਿਹੜੇ ਪਤਲੇ ਸੂਟ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਆਪਾਂ ਨੂੰ ਐਂ ਲੱਗੇ ਵੀ ਸ਼ਾਇਦ ਕੋਈ ਸੂਟ ਸਿੱਚ ਸਕਦਾ, ਉਹਦੇ ਵਿੱਚ ਜਿਹੜਾ ਨੀਚੇ ਪੇਪਰ ਲਾਉਣਾ ਹੁੰਦਾ ਆਪਣਾ ਕੱਚਾ ਪੇਪਰ, ਉਹ ਤੁਸੀਂ ਡਬਲ ਅਤੇ ਟ੍ਰਿਪਲ ਵੀ ਕਰ ਸਕਦੇ ਹੋ।
ਤੇ
ਉਹਦਾ ਬਹੁਤ ਫਾਇਦਾ। ਉਹਦੇ ਨਾਲ ਐਂ ਆ ਵੀ ਇਹਦੇ ਵਿੱਚ ਇੱਕ ਤਾਂ ਸੂਟ ਦੇ ਵਿੱਚ ਖਿੱਚ ਜਿਹੀ ਨਹੀਂ ਪੈਂਦੀ ਹੈ ਨਾ, ਇੱਕ ਸਿੱਜਦਾ ਨਹੀਂ ਹੈਗਾ। ਬਾਕੀ ਐਂ ਆ, ਜਿਹੜਾ ਤੁਹਾਨੂੰ ਲੱਗੇ ਵੀ ਸੂਟ ਸਿੱਜਦਾ ਹੈ ਨਾ, ਉਹ 'ਤੇ ਥੋੜ੍ਹਾ ਜਿਹਾ ਆਹ ਵੀ ਸਲੋਅ ਕਢਾਈ ਕਰ ਲਓ ਹੈ ਨਾ ਤੁਸੀਂ। ਬਾਕੀ
ਵੈਸੇ ਕਢਾਈ ਵਾਸਤੇ ਜੇ ਕੱਪੜਾ ਲਵੇ ਤਾਂ ਵਧੀਆ ਹੀ ਲੈਣਾ ਚਾਹੀਦਾ। ਜਿਵੇਂ ਹੁਣ ਇਹ ਹੈ, ਹੈਗਾ ਤਾਂ ਇਹ ਜਾਰਜੱਟ ਦਾ ਸੂਟ ਆ, ਪਰ ਇਹ ਵਧੀਆ ਵਾਲੀ ਜਾਰਜੱਟ ਹੈ। ਇੱਕ ਸਸਤੀ ਵੀ ਹੁੰਦੀ ਹੈ ਤੇ ਇੱਕ ਮਹਿੰਗੀ ਹੁੰਦੀ ਆ।
ਵਧੀਆ ਕਿਹੜਾ ਹੁੰਦਾ ਅਮਨ ਜੋਰਜੱਟ ਵੀ ਜਿਹੜੀ ਮੁਲਾਇਮ ਹੁੰਦੀ ਆ?
ਹਾਂ, ਆਹ ਦੇਖੋ ਕਿੰਨੀ ਮੁਲਾਇਮ ਮੁਲਾਇਮ ਆ।
ਹਾਂ, ਦੇਖ ਕੇ ਤਾਂ ਕੀ ਪਤਾ ਲੱਗੂ।
ਤੇ ਬਾਕੀ ਜਿੰਨਾ ਜਿੰਨਾ ਚਿਰ ਮਤਲਬ ਜਦੋਂ ਦਾ ਮੈਂ ਵੀਡੀਓ ਬਣਾ ਰਿਹਾ, ਮੈਨੂੰ ਦੇਖਦੇ ਹੋਏ ਜਿੰਨੀ ਕੁ ਮੈਨੂੰ ਜੱਜਮੈਂਟ ਹੋਈ ਆ, ਜੇ ਕੋਈ ਵੀ ਸੂਟ ਸਿਜਦਾ ਤਾਂ ਉਹਦੇ ਨੀਚੇ ਜਿਹੜਾ ਕੱਚਾ ਪੇਪਰ ਆਪਾਂ ਦੂਹਰਾ ਤੀਹਰਾ ਚੌੜਾ ਕਰਕੇ ਵੀ ਲਾ ਸਕਦੇ ਹਾਂ। ਹੁਣ ਤੱਕ ਐਂ ਲਾ ਲਓ ਵੀ ਹੱਲ ਹੋ ਜਾਂਦਾ, ਕੋਈ ਬਾਹਲਾ ਵੱਡਾ ਇਸ਼ੂ ਨਹੀਂ ਆਇਆ। ਤੁਸੀਂ ਪੇਪਰ ਨੂੰ ਹੀ ਦੂਹਰਾ ਤੀਹਰਾ ਕਰਕੇ ਲਾ ਸਕਦੇ ਹੋ ਨੀਚੇ, ਉਹਦੇ ਨਾਲ ਹੱਲ ਹੋ ਹੀ ਜਾਂਦਾ ਇਹ। ਜਿਵੇਂ ਦੇਖੋ ਅਮਨ ਹੁਣ ਆਹ ਫੁੱਲ ਦੀ ਕਢਾਈ ਕਰਨਗੇ, ਇਹਦੇ ਨੀਚੇ ਪੇਪਰ ਲਾ ਰਹੇ ਨੇ, ਕਿਉਂਕਿ ਜਿਵੇਂ ਹੁਣ ਆਪਾਂ ਮੁੱਲ ਦੇ ਸੂਟ ਲੈਂਦੇ ਹਾਂ, ਜਿਹੜੇ ਕੰਪਿਊਟਰ ਕਢਾਈ ਹੋਈ ਹੁੰਦੀ ਆ, ਉਹਨਾਂ ਦੇ ਨੀਚੇ ਵੀ ਤੁਸੀਂ ਦੇਖਿਓ ਨਾ ਪੇਪਰ ਹਰੇਕ ਦੇ ਨੀਚੇ ਲੱਗਿਆ ਹੁੰਦਾ, ਕਿਉਂਕਿ ਪੇਪਰ ਤੋਂ ਬਗੈਰ ਕਢਾਈ ਹੋ ਹੀ ਨਹੀਂ ਸਕਦੀ, ਕਿਉਂਕਿ ਪੇਪਰ ਲਾ ਕੇ ਹੀ ਕਢਾਈ ਸੋਹਣੀ ਅਤੇ ਸਾਫ਼ ਹੁੰਦੀ ਹੈ। ਜਿਵੇਂ ਹੁਣ ਐਗਜੈਂਪਲ ਦੇ ਤੌਰ 'ਤੇ ਲਾ ਲਓ, ਆਪਾਂ ਕੋਈ ਪੇਪਰ ਰੱਖਦੇ ਹਾਂ, ਪੇਪਰ ਦੇ ਉੱਤੇ ਆਪਾਂ ਪੈੱਨ ਦੇ ਨਾਲ ਕੁਛ ਲਿਖਣਾ ਹੈ ਨਾ, ਕਿੱਥੇ ਆਪਾਂ ਇਕੱਲਾ ਕਹਿਰਾ ਇੱਕ ਪੇਜ ਰੱਖ ਕੇ ਲਿਖੀਏ, ਉਹਦੇ ਉੱਤੇ ਆਪਣੀ ਹੈਂਡ ਰਾਈਟਿੰਗ ਸੋਹਣੀ ਨਹੀਂ ਹੁੰਦੀ। ਜੇਕਰ ਉਹਨੂੰ ਆਪਾਂ ਕਾਪੀ ਉੱਤੇ ਰੱਖ ਕੇ ਲਿਖਦੇ ਹਾਂ ਤਾਂ ਕਿੰਨਾ ਸੋਹਣਾ ਲਿਖਿਆ ਜਾਂਦਾ, ਗੂੜਾ ਲਿਖਿਆ ਜਾਂਦਾ ਹੈ ਨਾ। ਉੱਦਾਂ ਹੀ ਬਸ ਐਂ ਲਾ ਲਓ ਵੀ ਥੱਲੋਂ ਬੇਸ ਜਿਹਾ ਮਿਲ ਜਾਂਦਾ ਉਹਨੂੰ ਕਢਾਈ ਨੂੰ, ਉਹਦੇ ਨਾਲ ਕਢਾਈ ਸੋਹਣੀ ਹੋ ਜਾਂਦੀ ਆ।
ਮਜ਼ਬੂਤੀ ਬਣ ਜਾਂਦੀ।
ਹਾਂ, ਹੁਣ ਆਮਨ ਇਹ ਕਿਹੜੇ ਸੂਟ ਦੇ ਕਿਹੜੇ ਹਿੱਸੇ ਦੀ ਕਢਾਈ ਕਰ ਰਹੇ ਹੋ?
ਬਾਹਾਂ ਦੀ।
ਬਾਹਾਂ ਦੀ। ਘੇਰੇ ਵਗੈਰਾ ਤੇ ਇਹੀ ਹੈ ਕਿ ਥੋੜ੍ਹਾ ਮੋਟਾ ਵੱਡਾ ਫੁੱਲ ਨੇ?
ਘੇਰੇ ਤੇ ਗਲੇ ਤੇ ਡਿਜ਼ਾਈਨ ਹੋਰ ਹੈਗਾ ਉਹ, ਫਰੰਟ ਤੇ ਫੁੱਲ ਨੇ।
ਅੱਛਾ, ਉਹ ਫਿਰ ਆਪਾਂ ਵੱਖ ਤੋਂ ਵੀਡੀਓ ਬਣਾ ਦਾਂਗੇ ਜਾਂ ਕਿਵੇਂ?
ਉਹ ਆਪਾਂ ਬਣੇ ਹੋਏ ਦੀ ਸ਼ਾਰਟ ਪਾ ਦਾਂਗੇ।
ਨਹੀਂ ਉਹ ਵੀ
ਬਾਅਦ ਚ ਨਹੀਂ, ਸੂਟ ਸਾਰੇ ਜਦੋਂ ਹੋ ਗਏ।
ਨਹੀਂ, ਉਹ ਤੈਂ ਬਣਾਉਣਾ ਉਹ ਵੀ।
ਮੈਂ ਦੇਖਦੀ ਹਾਂ, ਹੋ ਸਕਦਾ ਇਹ ਤਾਂ ਮੈਂ ਹੀ ਬਣਾਉਂਗੀ, ਹਾਂ।
ਵੀ ਕੱਲ੍ਹ ਨੂੰ ਕਿਹੜੇ ਟਾਈਮ ਬਣਾਉਣਾ? ਕੱਲ੍ਹ ਨੂੰ ਮੈਂ ਵੀ ਜਲਦੀ ਆ ਜਾਊਂਗਾ, ਉਦੋਂ ਤੱਕ ਖੜ੍ਹ ਜੀ, ਫਿਰ ਵੀਡੀਓ ਬਣਾ ਦਾਂਗੇ, ਉਹ ਵੀਡੀਓ ਵੀ ਸ਼ੇਅਰ ਕਰ ਦਾਂਗੇ ਆਪਾਂ,
ਦੇਖਦੇ ਹਾਂ ਕਦੋਂ ਬਣਦਾ।
ਹੈ ਨਾ। ਅਤੇ ਹੁਣ ਆਮਨ ਪਿੰਕ ਕਲਰ ਦੇ ਨਾਲ ਉਹ ਫੁੱਲ ਦਾ ਉੱਪਰਲਾ ਹਿੱਸਾ ਕੱਢ ਰਹੇ ਨੇ, ਜਿਹਦੇ ਮੈਂ ਤੁਹਾਨੂੰ ਜਿਵੇਂ ਜਿੱਦਾਂ ਕਿਹਾ ਸੀਗਾ, ਉਹਦੇ ਸੈਂਟਰ ਦੇ ਵਿੱਚ ਇੱਕ ਪੱਤੀ ਆ ਅਤੇ ਸਾਈਡ 'ਤੇ ਨਾ ਲੈਫਟ ਰਾਈਟ ਸਾਈਡ 'ਤੇ ਦੋ ਦੋ ਪੱਤੀਆਂ ਨੇ। ਆਹ ਜਿੱਦਾਂ ਦੇਖੋ ਹੁਣ ਬਣਾਇਆ ਜਾ ਰਿਹਾ, ਉੱਪਰਲਾ ਹਿੱਸਾ ਇਹ ਪੱਤੀ ਦਾ ਤਿੱਖਾ, ਸੈਂਟਰ ਵਾਲਾ ਚੌੜਾ ਅਤੇ ਲਾਸਟ 'ਤੇ ਆ ਕੇ ਫਿਰ ਤਿੱਖਾ। ਇਹ ਬਣਦਾ ਕਿਵੇਂ ਆ? ਜਿਵੇਂ ਆਪਾਂ ਜਦੋਂ ਇਹੋ ਜਿਹੇ ਫੁੱਲਾਂ ਦੀ ਉਹ ਕਰਦੇ ਹਾਂ, ਕੱਢਣ ਲੱਗਦੇ ਹਾਂ, ਮਤਲਬ ਜ਼ੀਰੋ ਤੋਂ ਟਾਂਕਾ ਲੈ ਕੇ ਸਟਾਰਟ ਕਰਦੇ ਹਾਂ ਆਪਾਂ। ਜ਼ੀਰੋ ਤੋਂ ਭਾਵ ਜੇਕਰ ਆਪਾਂ ਜ਼ੀਰੋ ਤੋਂ ਟਾਂਕਾ ਸ਼ੁਰੂ ਕਰਦੇ ਹਾਂ ਤਾਂ ਪਹਿਲਾ ਹਿੱਸਾ ਜਿਹੜਾ ਉਹ ਤਿੱਖਾ ਬਣਦਾ। ਦੇਖੋ ਜਿਵੇਂ ਜ਼ੀਰੋ ਤੋਂ ਟਾਂਕਾ ਸ਼ੁਰੂ ਕਰਿਆ, ਜਦੋਂ ਆਪਾਂ ਗੋਲਾਈ ਜਾਂ ਉੱਪਰ ਨੂੰ ਜਾਂਦੇ ਹਾਂ, ਆਪਾਂ ਗੋਡਾ ਪ੍ਰੈਸ ਕਰੀ ਜਾਵਾਂਗੇ, ਕਰੀ ਜਾਵਾਂਗੇ, ਉਹ ਕਢਾਈ ਚੌੜੀ ਹੁੰਦੀ ਜਾਊ। ਜਦੋਂ ਲਾਸਟ 'ਤੇ ਐਂਡ 'ਤੇ ਪਹੁੰਚਣਾ, ਉਹ ਗੋਡੇ ਨੂੰ ਆਪਾਂ ਫਿਰ ਢਿੱਲਾ ਛੱਡੀ ਜਾਵਾਂਗੇ, ਛੱਡੀ ਜਾਵਾਂਗੇ, ਅਖੀਰ ਜ਼ੀਰੋ ਤੱਕ ਆ ਜਾਂਗੇ। ਜਿਵੇਂ ਹੁਣ ਜਿਵੇਂ ਆਪਾਂ ਨੇ ਇੱਥੋਂ ਜਿਵੇਂ ਮੇਰੀ ਉਂਗਲ ਆ, ਆਪਾਂ ਇੱਥੋਂ ਸ਼ੁਰੂ ਕਰਿਆ, ਜ਼ੀਰੋ ਤੋਂ ਸ਼ੁਰੂ ਕਰਿਆ, ਗੋਡਾ ਪ੍ਰੈਸ ਕਰੀ ਜਾਵਾਂਗੇ, ਸੈਂਟਰ ਚੌੜਾ ਹੋਈ ਜਾਊਗਾ, ਚੌੜਾ ਹੋਈ ਜਾਊਗਾ, ਲਾਸਟ 'ਤੇ ਆਪਾਂ ਗੋਡਾ ਛੱਡੀ ਜਾਵਾਂਗੇ, ਛੱਡੀ ਜਾਵਾਂਗੇ, ਲਾਸਟ ਵਾਲਾ ਹਿੱਸਾ ਤਿੱਖਾ ਹੋ ਜਾਊਗਾ। ਆਹ ਦੇਖੋ ਜਿੱਦਾਂ ਅਮਨ ਬਣਾ ਰਹੇ ਨੇ। ਹੁਣ ਦੇਖਿਓ ਪਰਲਾ ਹਿੱਸਾ ਸ਼ੁਰੂ ਕਰਨਗੇ। ਜਿਵੇਂ ਆਹ ਜ਼ੀਰੋ ਤੋਂ ਸ਼ੁਰੂ ਕਰਿਆ, ਦੇਖੋ ਨਾ ਗੋਡਾ ਪ੍ਰੈਸ ਉਰੇ ਕਰ ਲਿਆ, ਦੇਖੋ ਠੀਕ ਆ, ਲਾਸਟ 'ਤੇ ਆ ਕੇ ਗੋਡਾ ਫਿਰ ਢਿੱਲਾ ਬਿਲਕੁਲ ਛੱਡਤਾ।
ਇਹ ਇਦਾਂ ਹੀ ਫਿਰ ਇਹ ਤੇ ਸਿਰਾ ਤੇ ਲਾਸਟ ਵਾਲਾ ਹਿੱਸਾ ਤਿੱਖਾ ਬਣ ਜਾਂਦਾ।
ਬਹੁਤ ਸੌਖਾ ਫੁੱਲ ਆ ਇਹ।
ਹਾਂ,
ਬਣਾਉਣਾ ਬਹੁਤ ਆਸਾਨ ਹੈ। ਜਿਵੇਂ ਹੁਣ ਆਪਾਂ ਨੇ ਕਿਤੇ ਵੀ ਬੂਟੀਆਂ ਐਵੇਂ ਪਾਉਣੀਆਂ ਨੇ, ਸਾਰੇ ਸੂਟ ਤੇ ਆਪਾਂ ਕੱਲੀਆਂ ਬੂਟੀਆਂ ਵੀ ਪਾ ਸਕਦੇ ਹਾਂ।
ਹਾਂ, ਮਤਲਬ ਜਿਵੇਂ ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿਣਾ, ਕੋਈ ਵੀ ਭੈਣ ਮਤਲਬ ਕਢਾਈ ਸਿੱਖ ਸਕਦੀ ਆ, ਬਸ ਬੰਦੇ ਦੇ ਵਿੱਚ ਸਿੱਖਣ ਦੀ ਲਗਨ ਹੋਵੇ।
ਮੈਂ
ਤੇ ਜਿਵੇਂ ਕਿਵੇਂ ਅਕਸਰ ਕਹਿਣਾ ਹੁੰਦਾ ਵੀ ਜਿਹੜੀਆਂ ਭੈਣਾਂ ਸਿਲਾਈ ਕਰਦੀਆਂ ਨੇ ਉਹ ਕਢਾਈ ਮਤਲਬ ਜਲਦੀ ਸਿੱਖ ਸਕਦੀਆਂ ਨੇ, ਕਿਉਂਕਿ ਮਸ਼ੀਨ ਉੱਤੇ ਦੇਖੋ ਉਹਨਾਂ ਦਾ ਹੱਥ ਖੜ੍ਹਾ ਹੀ ਹੁੰਦਾ ਹੈ ਨਾ। ਭਾਵ ਜਿਵੇਂ ਹੁਣ ਆਪਾਂ ਦੇਖੋ ਸੂਟਾਂ ਦੇ ਉੱਤੇ ਸਿਲਾਈ ਕਰਦੇ ਹਾਂ ਨਾ, ਉਦੋਂ ਉਹ ਸੂਟ ਨੂੰ ਆਪਾਂ ਲੈਫਟ ਰਾਈਟ ਕਰਦੇ ਹਾਂ, ਬਸ ਉਹੀ ਕੰਮ ਇਹਦਾ ਫਰੇਮ ਦਾ ਆ। ਜਿਵੇਂ ਹੁਣ ਦੇਖੋ ਅਮਨ ਫਰੇਮ ਨੂੰ ਘੁਮਾ ਰਹੇ ਨੇ। ਮੇਨ ਗੱਲ ਕੀ ਆ ਵੀ ਜਿਹੜੀ ਆਪਣੀ ਇਹ ਮਸ਼ੀਨ ਵਾਲੀ ਸੂਈ ਆ, ਇਹਨੂੰ ਨਹੀਂ ਪਤਾ ਵੀ ਇਹਨੇ ਕਿੱਧਰ ਜਾਣਾ, ਨਾ ਇਹਨੂੰ ਲੈਫਟ ਦਾ ਪਤਾ ਨਾ ਇਹਨੇ ਰਾਈਟ ਦਾ। ਇਹਨੇ ਤਾਂ ਇੱਕ ਜਗ੍ਹਾ ਹੀ ਕਢਾਈ ਕਰਨੀ ਆ। ਕਢਾਈ ਦੇ ਵਿੱਚ ਫੁੱਲ ਦਾ ਰੂਪ ਕਿਵੇਂ ਦਿੱਤਾ ਜਾਂਦਾ, ਸਾਰੀ ਗੱਲ ਇਸ ਫਰੇਮ ਦੇ ਉੱਤੇ ਆ। ਜਿਵੇਂ ਹੁਣ ਸੂਈ ਚੱਲੂਗੀ ਇੱਕ ਜਗ੍ਹਾ ਚੱਲੀ ਜਾਊ, ਫਰੇਮ ਨੂੰ ਆਪਾਂ ਇੱਦਾਂ ਕਰਾਂਗੇ ਉਹ ਲਾਈਨ ਬਣ ਜੂ, ਉੱਧਰ ਕਰਾਂਗੇ ਹੈ ਨਾ। ਮਤਲਬ ਸਾਰਾ ਕੁਛ ਫਰੇਮ ਦੇ ਉੱਤੇ ਨਿਰਭਰ ਕਰਦਾ। ਆਪਾਂ ਫਰੇਮ ਨੂੰ ਚਲਾਉਣਾ ਸਿੱਖ ਗਏ ਤਾਂ ਆਪਾਂ ਕਢਾਈ ਕਰਨਾ ਸਿੱਖ ਗਏ। ਜਿਵੇਂ ਹੁਣ ਤੁਸੀਂ ਦੇਖੋ ਆਹ ਸੂਈ ਇੱਕ ਜਗ੍ਹਾ ਚੱਲ ਰਹੀ ਆ, ਅਮਨ ਫਰੇਮ ਨੂੰ ਮੂਵ ਕਰ ਰਹੇ ਨੇ, ਦੇਖੋ ਇੱਦਾਂ ਗੁਲਾਈ ਦੇ ਵਿੱਚ। ਜਿੱਦਾਂ ਜਿੱਦਾਂ ਆਪਾਂ ਫਰੇਮ ਨੂੰ ਘੁਮਾਉਣਾ, ਉੱਦਾਂ ਉੱਦਾਂ ਕਢਾਈ ਰੂਪ ਲੈਂਦੀ ਜਾਂਦੀ ਆ, ਮਤਲਬ ਉਹੀ ਸ਼ੇਪ ਦੇ ਵਿੱਚ ਬਣ ਜਾਂਦੀ ਆ। ਜਿਹੜਾ ਜਿਵੇਂ ਅਮਨ ਨੇ ਆਖਿਆ ਸੀਗਾ ਵੀ ਇਹਦੇ ਘੇਰੇ ਤੇ ਵੀ ਫੁੱਲ ਦਾ ਫਰਕ ਆ ਨਾ।
ਘੇਰੇ ਤੇ ਨਹੀਂ ਫੁੱਲ ਦਾ ਫਰਕ, ਗਲੇ ਤੇ ਮਤਲਬ ਫਰੰਟ ਤੇ ਆਪਾਂ ਨੇ ਇਹੀ ਫੁੱਲ ਪਾਉਣਾ।
ਹਾਂ ਹਾਂ, ਮਤਲਬ ਗਲੇ ਤੇ ਡਿਜ਼ਾਈਨ ਵੱਡਾ।
ਹਾਂ ਹਾਂ, ਉਹ ਗਲੇ ਦਾ ਡਿਜ਼ਾਈਨ ਬਣਿਆ ਹੋਇਆ, ਫਲਾਵਰ ਇਹੀ ਨੇ, ਮਤਲਬ ਡਿਜ਼ਾਈਨ ਬਣਿਆ ਹੋਇਆ।
ਹਾਂ ਠੀਕ ਆ, ਉਹ ਆਪਾਂ ਤੁਹਾਨੂੰ ਵੱਖਰੇ ਤੌਰ ਤੇ ਵੀਡੀਓ ਅਪਲੋਡ ਕਰਾਂਗੇ। ਤੇ ਜਿਹੜੀਆਂ ਮੇਰੀਆਂ ਭੈਣਾਂ ਕਢਾਈ ਸਿੱਖਣ ਦੀਆਂ ਚਾਹਵਾਨ ਨੇ, ਉਹ ਪ੍ਰੈਕਟਿਸ ਜ਼ਰੂਰ ਕਰਿਓ। ਸਟਾਰਟਿੰਗ ਦੇ ਵਿੱਚ ਆਪਾਂ ਨੇ ਕੀ ਕਰਨਾ, ਇੱਕ ਫਰੇਮ ਲੈ ਕੇ ਆਉਣਾ ਤੇ ਬਾਕੀ ਇਕੱਲਾ ਸਿਰਫ ਫਰੇਮ ਲਿਆਓ। ਜੇਕਰ ਤੁਸੀਂ ਇਹ ਕਢਾਈ ਵਾਲੀਆਂ ਰੀਲਾਂ ਨਹੀਂ ਵੀ ਲੈ ਕੇ ਆਉਣੀਆਂ ਨਾ, ਜਿਹੜੀ ਆਪਣੀਆਂ ਸਿਲਾਈ ਵਾਲੀਆਂ ਰੀਲਾਂ ਨੇ, ਸਿਲਾਈ ਮਸ਼ੀਨ ਉੱਤੇ ਚਾੜ੍ਹ ਕੇ ਫਰੇਮ ਦੇ ਵਿੱਚ ਕੱਪੜਾ ਕੱਸ ਕੇ ਉਹ ਜਿਹੜੀ ਸਿਲਾਈ ਮਸ਼ੀਨ ਸਿਲਾਈ ਲਾਉਂਦੀ ਆ ਹੈ ਨਾ, ਜਿੱਦਾਂ ਦੇਖੋ ਉਹ ਵੀ ਇੱਕ ਜਗ੍ਹਾ ਸਿਲਾਈ ਲਾਉਣੀ ਆ, ਬਸ ਤੁਸੀਂ ਸਿਲਾਈ ਵਾਲੀ ਰੀਲ ਦੇ ਨਾਲ ਫਰੇਮ ਦੇ ਉੱਤੇ ਕੱਪੜਾ ਲਾ ਕੇ ਉਹਨੂੰ ਲੈਫਟ ਰਾਈਟ ਕਰਕੇ ਫਰੇਮ ਨੂੰ ਚਲਾਉਣਾ ਸਿੱਖ ਜਾਓ। ਬਸ ਜਦੋਂ ਤੁਹਾਨੂੰ ਯਕੀਨ ਆ ਜਾਵੇ ਵੀ ਤੁਹਾਡਾ ਫਰੇਮ ਉੱਤੇ ਹੱਥ ਖੜ੍ਹ ਗਿਆ ਹੈ ਨਾ, ਉਦੋਂ ਬਾਅਦ ਤੁਸੀਂ ਕਢਾਈ ਵਾਲੀ ਰੀਲ ਲਿਆ ਕੇ ਕੋਈ ਡਿਜ਼ਾਈਨ ਛਾਪ ਕੇ ਉਹਦੀ ਪ੍ਰੈਕਟਿਸ ਕਰ ਸਕਦੇ ਹੋ। ਮਤਲਬ ਕਹਿਣ ਦਾ ਭਾਵ ਵੀ ਐਡਾ ਬਿੱਡ ਨਹੀਂ ਹੈਗਾ, ਤੁਸੀਂ ਸਿੱਖ ਸਕਦੇ ਹੋ ਸਾਰਾ ਕੁਛ। ਬਸ ਐਂ ਲਾ ਲਓ ਵੀ ਪ੍ਰੈਕਟਿਸ ਦੇ ਸਿਰ 'ਤੇ ਹੀ ਆ।
ਬਾਕੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਅੱਜ ਵਾਲੀ ਵੀਡੀਓ ਆਪਣੀ ਕਿੱਦਾਂ ਲੱਗੀ ਤੇ ਕੀ ਤੁਹਾਨੂੰ ਵੀਡੀਓ ਦੇ ਵਿੱਚ ਅੱਜ ਵਾਲੀ ਦੇ ਵਿੱਚ ਕੁਝ ਸਿੱਖਣ ਨੂੰ ਮਿਲਿਆ, ਇਹ ਵੀ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ। ਵਧੀਆ ਲੱਗੀ ਤਾਂ ਲਾਈਕ ਵੀ ਕਰਿਓ ਤੇ ਸ਼ੇਅਰ ਵੀ ਜਰੂਰ ਕਰਿਓ। ਤੇ ਜਿਹੜੇ ਆਪਣੇ ਨਾਲ ਨਵੇਂ ਭੈਣ ਤੇ ਭਰਾ ਜੁੜਦੇ ਨੇ, ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਵੀ ਜਰੂਰ ਕਰਿਓ ਤੇ ਬੈਲ ਆਈਕਨ ਵੀ ਦੱਬਿਓ। ਚਲੋ ਜੀ, ਆਪਾਂ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ।
ਇੱਕ ਇਹ ਆਪਣਾ ਬਾਹਾਂ।
ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਆਹ ਦੇਖੋ ਜੀ, ਆਹ ਬੂਟੀਆਂ ਪੈ ਚੁੱਕੀਆਂ ਨੇ। ਇਹ ਆਪਣਾ ਕਿਹਦੇ ਨੇ, ਬਾਹਾਂ ਤੇ ਨੇ?
ਬਾਹਾਂ ਨੇ।
ਬਾਹਾਂ ਤੇ ਨੇ। ਚਲੋ ਜੀ, ਇਹ ਸੂਟ ਦਾ ਜਦੋਂ ਹਨਾ ਗਲਾ ਬਣਾਇਆ ਜਾਊਗਾ, ਉਹ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਚਲੋ ਜੀ, ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਸਤਿ ਸ੍ਰੀ ਅਕਾਲ ਜੀ।